ਲੁਧਿਆਣਾ ਦੇ ਵਾਰਡ ਨੰਬਰ ਅਠਾਰਾਂ ਤੋਂ ਸ਼੍ਰੀ ਅਨਿਲ ਭਾਰਦਵਾਜ, ਜ਼ਿਲ੍ਹਾ ਕਾਰਜਕਾਰਨੀ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਕ ਵਿਸ਼ਾਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਭਾਰਤ ਸਰਕਾਰ ਦੇ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦੀ ਇੱਕ ਯੋਜਨਾ ਕੀਤੀ ਗਈ। ਇਸ ਕੈਂਪ ਦੇ ਵਿੱਚ ਜਨ ਕਲਿਆਣਕਾਰਨੀ ਯੋਜਨਾਵਾਂ ਦੇ ਅਧੀਨ ਉਜਵਲ ਯੋਜਨਾ ਰਾਹੀਂ ਫ੍ਰੀ ਗੈਸ ਕਨੈਕਸ਼ਨ ਲੋਕਾਂ ਨੂੰ ਵੰਡੇ ਗਏ। ਇਸ ਕੈਂਪ ਦੇ ਵਿੱਚ ਅਨਿਲ ਭਾਰਦਵਾਜ ਦੇ ਵੱਲੋਂ ਸੁਕੰਨਿਆ ਸਮਰਿੱਧੀ ਯੋਜਨਾ, ਆਯੁਸ਼ਮਾਨ ਕਾਰਡ ਅਤੇ ਨਵੇਂ ਵੋਟਰ ਕਾਰਡ ਬਣਾਏ ਜਾ ਰਹੇ ਸਨ। ਇਸ ਮੌਕੇ ਅਠਾਰਾਂ ਨੰਬਰ ਵਾਰਡ ਦੇ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਵੇਖਦੇ ਹੋਏ ਕਾਫੀ ਉਤਸ਼ਾਹ ਨਜ਼ਰ ਆਇਆ ਤੇ ਇਸ ਮੌਕੇ ਤਾਜਪੁਰ ਮੰਡਲ ਪ੍ਰਧਾਨ ਹਰਬੰਸ ਸਲੂਜਾ, ਮੁਕੇਸ਼ ਖੁਰਾਣਾ, ਮਨੋਜ ਚੌਹਾਨ, ਐਡਵੋਕੇਟ ਹਰਪ੍ਰੀਤ ਸਿੰਘ ਅਤੇ ਚਕਸ਼ੂ ਨਰੂਲਾ ਸਮੇਤ ਕਈ ਹੋਰ ਉੱਘੀਆਂ ਸ਼ਖਸੀਅਤਾਂ ਮੌਜੂਦ ਰਹੀਆਂ।
ਵਿਸ਼ਾਲ ਮੇਗਾ ਕੈਂਪ ਲਗਾਇਆ ਗਿਆ ਤਾਜਪੁਰ ਰੋਡ ਤੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਅਨਿਲ ਭਾਰਦਵਾਜ, ਵਾਰਡ ਨੰਬਰ ਅਠਾਰਾਂ ਤੋਂ। ਜਿਹੜਾ ਇਹ ਵਿਸ਼ਾਲ ਕੈਂਪ ਹੈਗਾ, ਇਹ ਲੋਕਾਂ ਦੀ ਸਹੂਲੀਅਤ ਵਾਸਤੇ ਲੱਗਿਆ ਹੈਗਾ, ਜਿਹਦੇ 'ਚ ਅਸੀਂ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜੋ ਕੇਂਦਰ ਦੀ ਸਕੀਮਾਂ ਨੇ, ਉਹ ਆਮ ਲੋਕਾਂ ਤੱਕ ਅਸੀਂ ਪਹੁੰਚਾ ਰਹੇ ਹਾਂ, ਜਿਹਦੇ ਵਿੱਚ ਉਜਵਲਾ ਗੈਸ ਯੋਜਨਾ, ਜੋ ਕਿ ਪ੍ਰਧਾਨ ਮੰਤਰੀ ਜੀ ਦਾ ਇੱਕ ਸੁਪਨਾ ਸੀਗਾ ਕਿ ਵੀ ਭਾਰਤ ਦੀ ਹਰ ਗਰੀਬ ਮਹਿਲਾ ਦੇ ਘਰ ਆਪਣਾ ਗੈਸ ਕਨੈਕਸ਼ਨ ਹੋਵੇ, ਜਿਹਦੇ ਤੇ ਅਸੀਂ ਫਾਰਮ ਭਰ ਰਹੇ ਹਾਂ ਔਰ ਉਹਨਾਂ ਨੂੰ ਗੈਸ ਕਨੈਕਸ਼ਨ ਮੁਹੱਈਆ ਕਰਾਵਾਂਗੇ। ਨਾਲ ਅਸੀਂ ਆਯੁਸ਼ਮਾਨ ਕਾਰਡ, ਸੁਕੰਨਿਆ ਸਮਰਿੱਧੀ ਯੋਜਨਾ, ਜ਼ੀਰੋ ਬੈਲੈਂਸ ਖਾਤਾ, ਉਸ ਤੋਂ ਬਾਅਦ ਅਸੀਂ ਜਿੰਨੀ ਵੀ ਜਿੰਨੀਆਂ ਵੀ ਸਕੀਮਾਂ ਹੈਗੀਆਂ, ਅਸੀਂ ਇਸ ਦਫ਼ਤਰ ਤਾਜਪੁਰ ਰੋਡ ਤੇ ਅਸੀਂ ਉਹਦਾ ਲਾਭ ਆਮ ਜਨਤਾ ਤੱਕ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਜਣੇ ਇਸ ਦਾ ਲਾਭ ਲੈ ਚੁੱਕੇ ਨੇ ਸਵੇਰ ਤੋਂ ਲੈ ਕੇ ਹੁਣ ਤੱਕ?
ਜੀ, ਇਹ ਕੈਂਪ ਕੱਲ੍ਹ ਦਾ ਚੱਲ ਰਿਹਾ ਹੈ ਔਰ ਆਉਣ ਵਾਲੇ ਕਾਫੀ ਦਿਨਾਂ ਤੱਕ ਅਸੀਂ ਇਹਨੂੰ ਮੈਨੇਜ ਕਰਕੇ ਰੱਖਾਂਗੇ ਤੇ ਹੁਣ ਤੱਕ ਅਸੀਂ ਤਿੰਨ ਸੌ ਤੋਂ ਕੁਝ ਬੰਦਿਆਂ ਨੂੰ ਲਾਭ ਦੇ ਚੁੱਕੇ ਹਾਂ ਔਰ ਸਾਡੇ ਕੋਲ ਟੋਕਨ ਕਾਫੀ ਜ਼ਿਆਦਾ ਅਸੀਂ ਵੰਡ ਚੁੱਕੇ ਹਾਂ। ਸਾਡੇ ਕੋਲ ਚਾਰ ਬੰਦੇ ਦੀ ਟੀਮ ਹੈ, ਚਾਰ ਕੰਪਿਊਟਰ ਇੱਥੇ ਲੱਗੇ ਹੋਏ ਆ, ਉਹ ਵੱਧ ਤੋਂ ਵੱਧ ਲੋਕਾਂ ਦਾ ਕੰਮ ਕਰ ਰਹੇ ਆ ਤੇ ਸਾਡੇ ਸਾਡੇ ਜਿੰਨਾ ਵੀ ਸਾਡਾ ਐਫਰਟ ਹੋ ਸਕਦਾ, ਅਸੀਂ ਉਹਨਾਂ ਕੁ ਲੋਕਾਂ ਲਈ ਕੰਮ ਕਰ ਰਹੇ ਹਾਂ ਔਰ ਲੋਕਾਂ ਨੂੰ ਲਾਭ ਪਹੁੰਚਾ ਰਹੇ ਹਾਂ।
ਜੀ, ਇੱਕ ਵਿਸ਼ਾਲ ਮੇਗਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
आज वार्ड नंबर अठारह के अंदर हमारे वार्ड नंबर अठारह के इंचार्ज अनिल भारद्वाज जी के दफ्तर के अंदर ताजपुर शनिदेव मंदिर के सामने आज हमारे आदरणीय प्रधानमंत्री प्रधान सेवक जी की तरफ से जो भारत सरकार की जनता के लिए कल्याणकारी योजना चल रही है, उसके उपलक्ष्य में आज उज्ज्वल योजना का जो फ्री कनेक्शन जो हमने मातृशक्ति और अपनी बहनों के देने के लिए ये कैंप लगाया है। आज देख रहे हैं बहुत उत्साह है हमारे मातृशक्ति के अंदर जो इस योजना का पूरा पूरा लाभ ले रहे हैं। और प्रधान सेवक हमारे प्रधानमंत्री नरेंद्र मोदी का एक ही वचन है भी सबका साथ, सबका विकास और सबका विश्वास। सबका विश्वास लेके चल रहे हैं हमारे नरेंद्र मोदी भाई जी। भारत सरकार में सबकी योजनाओं के साथ सबका साथ दे रहे हैं और हर योजनाएं वो भारत की जनता तक पहुंचाएंगे, ये उनका वचन है। जय हिंद, जय भारत।
ਨਮਸਕਾਰ ਜੀ ਸਾਰਿਆਂ ਨੂੰ। ਅੱਜ ਸਾਡੇ ਅਠਾਰਾਂ ਨੰਬਰ ਵਾਰਡ ਦੇ ਇੰਚਾਰਜ ਸ਼੍ਰੀ ਅਨਿਲ ਭਾਰਦਵਾਜ ਜੀ ਵੱਲੋਂ ਸ਼ਨੀਦੇਵ ਮੰਦਿਰ ਦੇ ਸਾਹਮਣੇ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਉਜਵਲਾ ਯੋਜਨਾ ਜਿਹੜੀ ਮੋਦੀ ਜੀ ਨੇ ਚਲਾਈ ਹੈ, ਉਹਦੇ ਸੰਬੰਧ ਵਿੱਚ ਫਾਰਮ ਭਰੇ ਜਾ ਰਹੇ ਹੈ। ਜਿਹੜਾ ਮੋਦੀ ਜੀ ਦਾ ਸੁਪਨਾ ਸੀ, ਹਰ ਘਰ ਦੇ ਵਿੱਚ ਜਿਹੜਾ ਹਰ ਗ੍ਰਹਿਣੀ ਨੂੰ ਸਿਲੰਡਰ ਜਿਹੜਾ ਦਿੱਤਾ ਜਾਵੇ, ਜੋ ਘ- ਘਰ ਜਿਹੜੇ ਜਿਨ੍ਹਾਂ ਦੇ ਵਿੱਚ ਕੋਈ ਸਿਲੰਡਰ ਨਹੀਂ ਹੈ, ਪਿਛੜੇ ਵਰਗ ਦੇ ਕਈ ਲੋਕ ਨੇ ਜਿਨ੍ਹਾਂ ਦੇ ਹਜੇ ਵੀ ਚੁੱਲ੍ਹਿਆਂ 'ਤੇ ਰੋਟੀ ਪੱਕਦੀ ਹੈ, ਜਿਹੜੇ ਧੂੰਏਂ ਦੇ ਨਾਲ ਕਈਆਂ ਨੂੰ ਦਮੇ ਦੀ ਪ੍ਰੋਬਲਮ ਹੈ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਹੈ। ਅਸੀਂ ਜਿਹੜੀ ਅ, ਮੋਦੀ ਸਰਕਾਰ ਦੀ ਜਿਹੜੀ ਇਹ ਨੀਤੀ ਸੀਗੀ ਕਿ ਹਰ ਘਰ ਦੇ ਵਿੱਚ ਜਿਹੜਾ ਹੈ ਜਿਹੜਾ ਸਿਲੰਡਰ ਜਿਹੜਾ ਪਹੁੰਚੇ। ਉਸ ਤੋਂ ਬਾਅਦ ਆਯੁਸ਼ਮਾਨ ਕਾਰਡ, ਜਿੱਥੇ ਕਿ ਪੰਜ ਲੱਖ ਰੁਪਏ ਦਾ ਇਲਾਜ ਜਿਹੜਾ ਮੋਦੀ ਸਾਹਿਬ ਨੇ ਆਮ ਜਨਤਾ ਲਈ ਔਰ ਹਰੇਕ ਵਰਗ ਦੇ ਬੰਦੇ ਲਈ ਫ੍ਰੀ ਕੀਤਾ। ਹਰੇਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਿਹੜਾ ਹੈ ਇਹਦਾ ਇਲਾਜ ਹੁੰਦਾ ਹੈ। ਆ ਮੋਦੀ ਸਾਹਿਬ ਦੀ ਜਿਹੜੀਆਂ ਨੀਤੀਆਂ ਨੇ, ਇਹ ਹਰ ਜਨ ਕਲਿਆਣਕਾਰੀ ਨੀਤੀਆਂ ਨੇ, ਹਰੇਕ ਵਰਗ ਦੇ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੁੰਦਾ ਹੈ। ਅਸੀਂ ਕਹਿੰਦੇ ਹਾਂ ਕਿ ਹਰ ਜਿਹੜੀ ਹਰ ਇੱਕ ਇਨਸਾਨ ਮੋਦੀ ਸਾਹਿਬ ਦੀ ਨੀਤੀਆਂ ਦੇ ਨਾਲ ਜੁੜੇ। ਅਸੀਂ ਵਚਨਬੱਧ ਹਾਂ, ਜਿਹੜੀ ਮੋਦੀ ਮੋਦੀ ਸਾਹਿਬ ਦੀ ਜਿਹੜੀਆਂ ਨੀਤੀਆਂ ਨੇ ਘਰ ਘਰ ਤੱਕ ਪਹੁੰਚਾਵਾਂਗੇ। ਜੈ ਹਿੰਦ।
ਜੈ ਸ਼੍ਰੀ ਰਾਮ ਜੀ। ਮੈਂ ਜਕਸ਼ਨ ਨੂਲਾ, ਵਾਈਸ ਪ੍ਰਧਾਨ, ਤਾਜਪੁਰ ਰੋਡ ਮੰਡਲ। ਅੱਜ ਅਸੀਂ ਇੱਥੇ ਕੈਂਪ ਲਾਇਆ ਹੈ ਤਾਜਪੁਰ ਰੋਡ ਤੇ ਅਨਿਲ ਭਾਰਦਵਾਜ ਜੀ ਦੇ ਦਫ਼ਤਰ, ਸ਼ਨੀ ਦੇ ਮੰਦਿਰ ਦੇ ਸਾਹਮਣੇ। ਬਹੁਤ ਵਧੀਆ ਕੈਂਪ ਲੱਗਾ, ਬਹੁਤ ਪਬਲਿਕ ਆ ਰਹੀ ਹੈ ਇੱਥੇ। ਲੇਡੀਜ਼ ਦੀ ਸਹੂਲਤਾਂ ਲਈ ਕੈਂਪ ਲਾਇਆ ਗਿਆ ਹੈ, ਜਿਸ ਵਿੱਚ ਅਸੀਂ ਗੈਸ ਦੇ ਕਨੈਕਸ਼ਨ ਦੇ ਰਹੇ ਹਾਂ। ਜਿਹੜਾ ਮੋਦੀ ਸਾਹਿਬ ਨੇ ਲੇਡੀਜ਼ ਵਾਸਤੇ ਇਹ ਚੀਜ਼ ਦਾ ਕੈਂਪ ਲਵਾਉਣ ਵਾਸਤੇ ਸਾਰਿਆਂ ਨੂੰ ਹਦਾਇਤ ਦਿੱਤੀ ਹੈ ਕਿ ਤੁਸੀਂ ਕੈਂਪ ਲਾਓ, ਸਭ ਦੀ ਸੇਵਾ ਕਰੋ। ਅਸੀਂ ਇਹਨਾਂ ਦੀ ਸੇਵਾ ਕਰ ਰਹੇ ਹਾਂ। ਅਸੀਂ ਦਿਨ ਦਿਨ ਰਾਤ ਇੱਕ ਕੀਤੀ ਪਈ ਹੈ ਤੇ ਇਦਾਂ ਹੀ ਸਾਡਾ ਕੰਮ ਚੱਲਦਾ ਰਵੇ ਬਹੁਤ ਵਧੀਆ ਤਰੀਕੇ ਦੇ ਨਾਲ। ਪਬਲਿਕ ਦੇ ਪਬਲਿਕ, ਪਬਲਿਕ ਦੇ ਪਬਲਿਕ ਹੋ ਰਹੀ, ਤਿੰਨ ਚਾਰ ਸੌ ਪੰਜ ਸੌ ਬੰਦਾ ਰੋਜ਼ ਆ ਰਿਹਾ ਜੀ ਆਪਣੇ ਕੋਲ। ਦੋ ਦਿਨ ਹੋਏ ਆ। ਇਦਾਂ ਹੀ ਅਸੀਂ ਇੱਕ ਹਫਤਾ ਦਸ ਦਿਨ ਹੋਰ ਵੀ ਇਦਾਂ ਹੀ ਕੈਂਪ ਲਾਵਾਂਗੇ ਅੱਗੇ, ਜਿਹਦੇ ਵਿੱਚ ਅਸੀਂ ਰਾਸ਼ਨ ਕਾਰਡ ਵੀ ਬਣਾ ਕੇ ਦਿਆਂਗੇ ਜਿੱਦਾਂ ਮੋਦੀ ਸਾਹਿਬ ਦੀ ਹਦਾਇਤ ਹੋਏਗੀ। ਆਯੁਸ਼ਮਾਨ ਕਾਰਡ ਬਣਾ ਰਹੇ ਆ, ਆਧਾਰ ਕਾਰਡ ਬਣਾ ਰਹੇ ਆ, ਪੈਨ ਕਾਰਡ ਬਣਾ ਰਹੇ ਆ। ਇਦਾਂ ਹੀ ਆਪਣਾ ਸਾਰਾ ਕੁਝ ਚੱਲਦਾ ਰਹੇਗਾ। ਆਓ ਤੁਸੀਂ ਇੱਥੇ ਆਪਣੇ ਪਰਿਵਾਰ ਦੇ ਵਿੱਚ ਆਓ, ਬੀਜੇਪੀ ਦਫ਼ਤਰ, ਤਾਜਪੁਰ ਰੋਡ ਮੰਡਲ ਦੇ ਸ਼ਨੀ ਦੇ ਮੰਦਿਰ ਦੇ ਸਾਹਮਣੇ ਅਨਿਲ ਭਾਰਦਵਾਜ ਜੀ ਦੇ ਦਫ਼ਤਰ। ਅ, ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਤੁਹਾਡੇ ਲਈ ਸੇਵਾ ਦੇ ਵਿੱਚ ਹਾਜ਼ਰ ਹਾਂ। ਜੈ ਸ਼੍ਰੀ ਰਾਮ।
ਅਠਾਰਾਂ ਦੇ ਵਿੱਚ ਇੱਕ ਵਿਸ਼ਾਲ ਮੈਗਾ ਕੈਂਪ ਲਗਾਇਆ ਗਿਆ ਬੀਜੇਪੀ ਸਬ ਸੈਂਟਰ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਸੈਂਟਰਲ ਗਵਰਨਮੈਂਟ ਵੱਲੋਂ, ਮੋਦੀ ਸਰਕਾਰ ਵੱਲੋਂ ਗਰੀਬ ਹਿਤਕਾਰੀ ਯੋਜਨਾਵਾਂ ਕਿਸ ਤਰ੍ਹਾਂ ਸਮਾਜ ਦੇ ਬਿਲਕੁਲ ਆਖਰੀ ਪੈਦਾਨ ਤੇ ਬੈਠੇ ਬੰਦੇ ਕੋਲ ਪਹੁੰਚਣ, ਉਸ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਤਨ ਮਨ ਧਨ ਨਾਲ ਸਕਰੀय ਹਨ। ਅੱਜ ਤਾਜਪੁਰ ਮੰਡਲ ਦੇ ਵਾਰਡ ਨੰਬਰ ਅਠਾਰਾਂ ਵਿੱਚ ਸਾਡੇ ਅਨਿਲ ਭਾਰਦਵਾਜ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਦੇ ਕਾਰਜਕਾਰਨੀ ਮੈਂਬਰ ਹਨ, ਉਹਨਾਂ ਵੱਲੋਂ ਉਜਵਲਾ ਯੋਜਨਾ ਦਾ ਕੈਂਪ ਲਗਾਇਆ ਗਿਆ ਹੈ ਤੇ ਭਾਰੀ ਸੰਖਿਆ ਵਿੱਚ, ਭਾਰੀ ਤਾਦਾਦ ਵਿੱਚ ਲਾਭਾਰਥੀ ਇੱਥੇ ਹਨ ਨੇ। ਔਰ ਸਾਡਾ ਮੇਨ ਮਕਸਦ ਹੈ ਕਿ ਜਿਹੜੇ ਗਰੀਬ ਬੰਦੇ ਹਨ ਨੇ, ਲੋੜਵੰਦ ਹਨ ਨੇ, ਜ਼ਰੂਰਤਮੰਦ ਹਨ ਨੇ, ਉਹਨਾਂ ਤੱਕ ਸਰਕਾਰੀ ਯੋਜਨਾਵਾਂ ਕਿਸ ਤਰ੍ਹਾਂ ਪਹੁੰਚਾਈਏ, ਇਹ ਸਾਡਾ ਕਰਤੱਵ ਹੈ ਔਰ ਅਸੀਂ ਉਸ ਕਰਤੱਵ ਦਾ ਨਿਰਵਹਨ ਕਰ ਰਹੇ ਹਾਂ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਸਿਪਾਹੀ ਉਸ ਕਾਰਜ ਵਿੱਚ ਲੱਗੇ ਹਨ ਨੇ ਔਰ ਲੱਗੇ ਰਵਣਗੇ।
S M Z news ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।